ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ 21 ਜੇਠ ਸ਼ਹਿਨਸ਼ਾਹੀ ਸੰਮਤ 1 ਕਪੂਰ ਸਿੰਘ ਦੇ ਗ੍ਰਹਿ ਮੋਗਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਗ੍ਰੰਥ ਨੰਬਰ 18, ਪੰਨਾ ਨੰਬਰ 875 ਤੋਂ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਸਾਹਿਬ ਸਤਿਗੁਰ ਤਾਰਦਾ, ਸੰਤ ਸੁਹੇਲੇ ਸੱਜਣ ਮੀਤ। ਸੱਚੇ ਪਾਤਸ਼ਾਹ ਜੀ ਨੇ ਹਰ ਬਾਣੀ 'ਚ ਦੱਸਿਆ ਹੈ ਕਿ ਸੱਚੇ ਪਾਤਸ਼ਾਹ ਜੀ ਕਿਹਨਾਂ ਨੂੰ ਤਾਰਦੇ ਹਨ? ਜਿਹੜੇ ਸੰਤ ਸੁਹੇਲੇ ਉਹਨਾਂ ਦੇ ਸੱਜਣ ਮੀਤ ਪਿਆਰੇ ਹੁੰਦੇ ਹਨ। ਸੰਤ ਮਤਲਬ ਜਿਹੜੇ ਸੰਨਿਆਸੀ ਤੇ ਤਿਆਗੀ, ਜਿਨ੍ਹਾਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਵਿਕਾਰ ਨੇ, ਇਹਨਾਂ ਤੋਂ ਮੁਕਤੀ ਪਾਈ ਹੋਈ ਹੈ। ਤੇ ਉਹੀ ਪਰਮੇਸ਼ਰ ਦੇ ਜਿਹੜੇ ਮਿੱਤਰ ਪਿਆਰੇ ਆ, ਸੱਜਣ ਆ। ਹਉਮੈ ਰੋਗ ਨਿਵਾਰਦਾ, ਮਨ ਤਨ ਕਰਕੇ ਠੰਡਾ ਸੀਤ। ਤੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਉਹਨਾਂ ਦੇ ਵਿੱਚੋਂ ਜਿਹੜਾ ਉਹ ਹਉਮੈ ਰੋਗ ਜਿਹੜਾ ਆ, ਹੰਕਾਰ ਆ, ਉਹ ਜਿਹੜਾ ਉਹ ਖਤਮ ਹੋ ਜਾਂਦਾ ਹੈ। ਜਦੋਂ ਹਉਮੈ ਰੋਗ ਸਾਡੇ ਚੋਂ ਖਤਮ ਹੋ ਜਾਂਦਾ ਹੈ ਤੇ ਫਿਰ ਜਿਹੜਾ ਤਨ ਮਨ ਜਿਹੜਾ ਸਾਡਾ ਉਹ ਠੰਡਾ ਸੀਤ ਹੋ ਜਾਂਦਾ ਹੈ। ਕਰਮ ਰੋਗ ਨਿਵਾਰਦਾ, ਸਾਚੀ ਬਖਸ਼ ਚਰਨ ਪ੍ਰੀਤ। ਤੇ ਸਾਡਾ ਜਿਹੜਾ ਕਰਮਾਂ ਜਨਮਾਂ ਦਾ ਰੋਗ ਆ, ਉਹ ਵੀ ਪਰਮੇਸ਼ਰ ਖਤਮ ਕਰ ਦਿੰਦੇ ਹਨ ਤੇ ਸਾਨੂੰ ਆਪਣੇ ਚਰਨਾਂ ਦੀ ਸੱਚੀ ਪ੍ਰੀਤ ਜਿਹੜੀ ਆ, ਉਹਦੇ ਜਿਹੜੀ ਉਹ ਸਾਨੂੰ ਬਖਸ਼ਿਸ਼ ਹੋ ਜਾਂਦੀ ਹੈ। ਸੱਚ ਘਰ ਸਾਚੇ ਵਾੜਦਾ, ਤ੍ਰੈ ਗੁਣ ਮਾਇਆ ਕਰ ਅਤੀਤ। ਤੇ ਜਿਹੜਾ ਤ੍ਰੈ ਗੁਣ ਮਾਇਆ ਜਿਹੜੀ ਰਜੋ ਤਮੋ ਸਤੋ ਹੈ, ਇਹਦੇ ਤੋਂ ਸਾਡੀ ਜਿਹੜੀ ਉਹ ਮੁਕਤੀ ਕਰਵਾ ਦਿੰਦਾ ਹੈ। ਤੇ ਪਰਮੇਸ਼ਰ ਜਿਹੜਾ ਫਿਰ ਉਹ ਜਿਹੜੇ ਉਹਦੇ ਸੰਤ ਸੁਹੇਲੇ ਸੱਜਣ ਮੀਤ ਜਿਹੜੇ ਉਹਨਾਂ ਨੂੰ ਆਪਣੇ ਉਹ ਸੱਚੇ ਘਰ ਵਿੱਚ ਪ੍ਰਵੇਸ਼ ਕਰਵਾ ਦਿੰਦਾ। ਜੁਗ ਚੌਂਕੜੀ ਪੈਜ ਸਵਾਰਦਾ, ਨਾਮ ਸੁਣਾ ਕੇ ਢੋਲਾ ਗੀਤ। ਤੇ ਪਰਮੇਸ਼ਰ ਫਿਰ ਉਹਦਾ ਚਾਰ ਯੁੱਗਾਂ ਦਾ ਜਿਹੜਾ ਹਿਸਾਬ ਕਿਤਾਬ ਆ, ਉਹ ਆਪਣੇ ਹੱਥ 'ਚ ਲੈਂਦਾ ਤੇ ਚਾਰ ਯੁੱਗਾਂ ਦੇ ਵਿੱਚ ਹੀ ਉਹਦੀ ਜਿਹੜੀ ਉਹ ਉਹਦੇ ਤੇ ਮਿਹਰ ਕਿਰਪਾ ਰੱਖਦਾ ਆ ਤੇ ਆਪਣਾ ਨਾਮਦਾਨ ਦਾ ਜਿਹੜਾ ਢੋਲਾ ਆ, ਉਹਦਾ ਗੀਤ ਜਿਹੜਾ ਉਹਨੂੰ ਉਹਦੀ ਬਖਸ਼ਿਸ਼ ਕਰ ਦਿੰਦਾ।
ਜਨਮ ਜਨਮ ਦਾ ਕਰਜ਼ ਉਤਾਰਦਾ, ਜੋਤੀ ਜੋਤ ਸਰੂਪ ਹਰ। ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਰੂਪ ਧਰ ਸਿਰਜਣਹਾਰ ਦਾ। ਤੇ ਉਹ ਪਰਮੇਸ਼ਰ ਜਿਹੜਾ ਆ, ਉਹਦਾ ਜਨਮਾਂ ਜਨਮਾਂ ਦਾ ਜਿਹੜਾ ਕਰਜ਼ਾ ਆ, ਉਹ ਖਤਮ ਕਰ ਦਿੰਦਾ ਹੈ, ਕਿਉਂਕਿ ਉਹ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਹੈ ਤੇ ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ, ਉਹ ਸਿਰਜਣਹਾਰ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਖੇਲ ਹੁੰਦਾ ਹੈ। ਸਾਹਿਬ ਸਤਿਗੁਰ ਦੁੱਖ ਕੱਟਦਾ, ਅਗਨੀ ਤਤ ਜੰਜਾਲ। ਤੇ ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਆ ਅਗਨੀ ਦੇ, ਸਾਡੇ ਪੰਜ ਤੱਤਾਂ ਦੇ ਜਿਹੜੇ ਵਿਕਾਰ ਆ, ਜਿਸ ਦੀ ਅਗਨੀ ਦੇ ਵਿੱਚ ਅਸੀਂ ਜਲ ਰਹੇ ਹਾਂ, ਉਹ ਸਾਰੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਇਹ ਦੁੱਖ ਜਿਹੜੇ ਉਹ ਕੱਟੇ ਜਾਂਦੇ ਆ। ਪਰਦਾ ਖੋਲ੍ਹ ਕੇ ਸਾਚੇ ਹੱਟ ਦਾ, ਵਸਤ ਅਮੋਲਕ ਦੇਵੇ ਲਾਲ। ਤੇ ਪਰਮੇਸ਼ਰ ਜਿਹੜਾ ਉਹ ਸਾਡੀ ਜਿਹੜੀ ਹੈਗੀ ਆ ਵਿਕਾਰਾਂ ਚੋਂ ਸਾਨੂੰ ਕੱਢ ਦਿੰਦਾ ਤੇ ਸਾਡੀ ਸੱਚੀ ਹੱਟ ਜਿਹੜੀ ਆ, ਜਿਹਦਾ ਸਾਨੂੰ ਰੁਸ਼ਨਾਈ ਹੋ ਜਾਂਦੀ, ਸਾਡੇ ਆਤਮ ਤੇ ਗਿਆਨ ਹੋ ਜਾਂਦਾ, ਤੇ ਉਹਦੇ ਸਾਨੂੰ ਪਰਦੇ ਜਿਹੜੇ ਉਸ ਸੱਚੀ ਹੱਟ ਦਾ ਜਿਹੜਾ ਰਸਤਾ ਉਹ ਦੱਸ ਕੇ ਸਾਡੇ ਝੋਲੀ ਦੇ ਵਿੱਚ ਕੀ ਕਰਦਾ, ਅਮੋਲਕ ਜਿਹੜੇ ਅਣਮੁੱਲੇ ਲਾਲ ਜਿਹੜੇ ਉਹ ਪਾ ਦਿੰਦਾ ਹੈ ਕਿ ਅਸੀਂ ਵਿਕਾਰਾਂ ਤੋਂ ਰਹਿਤ ਹੋ ਜਾਂਦੇ ਹਾਂ। ਲੇਖਾ ਚੁੱਕ ਜਾਏ ਰਹਿਣਾ ਵੱਖ ਦਾ, ਗੁਰਮੁਖ ਮੇਲੇ ਸਾਚੇ ਲਾਲ। ਤੇ ਸਾਰੇ ਗੁਰਮੁਖ ਪਿਆਰੇ ਜਿਹੜੇ ਆ ਆਪਸ ਵਿੱਚ ਜਿਹੜੇ ਆ ਉਹ ਰਲ ਮਿਲ ਕੇ ਰਹਿਣਾ ਸਿੱਖ ਜਾਂਦੇ ਆ। ਤੇ ਉਹ ਜਿਹੜਾ ਆ ਉਹਨਾਂ ਨੂੰ ਵੱਖਰੇ ਰਹਿਣ ਵਾਲਾ ਰਸਤਾ ਜਿਹੜਾ ਉਹ ਉਹਨਾਂ ਦਾ ਖਤਮ ਹੋ ਜਾਂਦਾ, ਲੇਖਾ ਜੋਖਾ ਖਤਮ ਹੋ ਜਾਂਦਾ ਤੇ ਸਾਰੇ ਗੁਰਮੁਖ ਜਿਹੜੇ ਸਾਰੇ ਉਹਦੇ ਸੱਚੇ ਲਾਲ ਬਣ ਕੇ ਇਕੱਠੇ ਮਿਲ ਕੇ ਰਹਿੰਦੇ ਆ। ਸਿਰਫ ਜਿਹੜੇ ਉਹਦੇ ਸੰਤ ਸਹੇਲੇ ਹੁੰਦੇ, ਸੱਜਣ ਮੀਤ ਹੁੰਦੇ ਆ। ਮਿਹਰ ਨਜ਼ਰ ਨਾਲ ਤੱਕਦਾ, ਲੱਖ 84 ਵਿੱਚੋਂ ਕਰੇ ਬਹਾਲ। ਤੇ ਉਸ ਪਰਮੇਸ਼ਰ ਦੀ ਜਿਹਦੇ ਤੇ ਕਿਰਪਾ ਹੋ ਜਾਂਦੀ ਆ, ਮਿਹਰ ਨਜ਼ਰ ਹੋ ਜਾਂਦੀ ਆ, ਉਹਦਾ ਲੱਖ 84 ਦਾ ਗੇੜ ਜਿਹੜਾ ਉਹ ਵੀ ਉਹ ਖਤਮ ਕਰ ਦਿੰਦਾ। ਝਗੜਾ ਚੁਕਾ ਕੇ ਮਨ ਮਤ ਦਾ, ਗੁਰਮਤਿ ਸਾਚੀ ਦਏ ਸਿਖਾਲ। ਤੇ ਉਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਸਾਡੇ ਵਿੱਚੋਂ ਜਿਹੜਾ ਮਨ ਮਤ ਦਾ, ਵਿਕਾਰਾਂ ਦਾ, ਹੰਕਾਰਾਂ ਦਾ ਜਿਹੜਾ ਝਗੜਾ ਆ, ਉਹ ਸਾਰਾ ਖਤਮ ਹੋ ਜਾਂਦਾ ਆ। ਤੇ ਸਾਨੂੰ ਕੀ ਆ, ਪਰਮੇਸ਼ਰ ਜਿਹੜਾ ਉਹਦੀ ਸੱਚੀ ਮੱਤ, ਜਿਹੜੀ ਗੁਰਮਤਿ ਆ, ਬ੍ਰਹਮ ਮਤ ਆ, ਉਹ ਸਾਨੂੰ ਆ ਜਾਂਦੀ ਹੈ ਤੇ ਫਿਰ ਅਸੀਂ ਪਰਮੇਸ਼ਰ ਦੇ ਸੱਚੇ ਸੰਤ ਸੁਹੇਲੇ ਸੱਜਣ ਮੀਤ ਬਣ ਜਾਵਾਂਗੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਰੇ ਖੇਲ ਹਰ ਕਿਰਪਾਲ। ਇਹ ਸਾਰਾ ਖੇਲ ਜਿਹੜਾ ਉਹ ਪਰਮੇਸ਼ਰ ਦੀ ਕਿਰਪਾ ਦੇ ਨਾਲ, ਕਿਉਂਕਿ ਉਹ ਜੋਤੀਆਂ ਦਾ ਮਾਲਕ ਹੈ ਤੇ ਜੋਤ ਸਰੂਪ ਹੈ, ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਹੋ ਸਕਦਾ ਹੈ। ਸਾਹਿਬ ਸਤਿਗੁਰ ਵੇਖਦਾ ਵੇਖਣਹਾਰਾ ਏਕ। ਤੇ ਉਹ ਪਰਮੇਸ਼ਰ ਜਿਹੜਾ ਸਾਰਿਆਂ ਨੂੰ ਵੇਖ ਰਿਹਾ, ਕਿਉਂਕਿ ਪਰਮੇਸ਼ਰ ਇੱਕ ਹੈ। ਸਾਰੇ ਜਿਹੜੇ ਜਿੰਨੇ ਵੀ ਜਨ ਭਗਤ ਆ, ਇਹ ਜਿਹੜਾ ਲੋਕ ਮਾਤ ਆ, ਜਿੰਨੇ ਵੀ ਲੋਕ ਆ, ਸਾਰੇ ਪਰਮੇਸ਼ਰ ਦੇ ਭਗਤ ਆ। ਉਹਨੇ ਹੀ ਇਹ ਦੁਨੀਆ ਤੇ ਭੇਜੇ ਆ ਤੇ ਇਸ ਕਰਕੇ ਸਾਰਿਆਂ ਦਾ ਲੇਖਾ ਜੋਖਾ ਵੀ ਉਸਨੇ ਆਪਣੇ ਹੱਥ 'ਚ ਹੀ ਰੱਖਿਆ ਹੈ ਤੇ ਉਹ ਵੇਖਣਹਾਰ ਹੈ। ਲੈਣਾ ਜਾਣੇ ਪੂਰਬ ਲੇਖ ਦਾ, ਜਨਮ ਜਨਮ ਦੀ ਦੇਵੇ ਟੇਕ। ਤੇ ਇਸ ਕਰਕੇ ਉਹ ਚੌਰ ਜੁਗੜੀਆਂ ਦੇ ਵਿੱਚ, ਜੁਗ ਚੌਂਕੜੀ ਵਿੱਚ ਉਹਦਾ ਵਾਸ ਰਹਿੰਦਾ। ਹਮੇਸ਼ਾ ਹੀ ਉਹ ਸਾਰੇ ਆਪਣੇ ਭਗਤਾਂ ਦਾ ਸਮੇਂ-ਸਮੇਂ ਤੇ ਭੇਤ ਰੱਖਦਾ ਆ। ਜਿਹੜਾ ਵੀ ਉਹਦਾ ਲੇਖਾ ਜੋਖਾ ਸਾਰੇ ਉਹਦੇ ਮਤਲਬ ਤੋਂ ਦੂਰ ਨਹੀਂ ਹੁੰਦੇ, ਸਾਰੇ ਉਹਨੂੰ ਸਾਰਿਆਂ ਦਾ ਪਤਾ ਹੁੰਦਾ।
ਉਹਦੇ ਜਿਹੜੇ ਪੂਰਬਲਾਂ ਦੇ ਲੇਖ ਜਣੇ ਆ, ਉਹਨਾਂ ਦਾ ਸਾਰਿਆਂ ਦਾ ਭੇਦ ਰੱਖਦਾ। ਪਿਆਰ ਜਾਣੇ ਧੁਰ ਦੇ ਹੇਤ ਦਾ, ਲੋਚਣ ਨੈਣ ਨਿਜ ਪੇਖ, ਵਸਣਾ ਦੱਸੇ ਸਾਚੇ ਦੇਸ਼ ਦਾ, ਪੜਦਾ ਓਹਲਾ ਖੋਲ੍ਹ ਕੇ ਭੇਤ। ਤੇ ਉਹ ਪਰਮੇਸ਼ਰ ਪਰਮਾਤਮਾ ਸਾਨੂੰ ਜਿਹੜਾ ਬ੍ਰਹਮ ਮਤ ਦਿੰਦਾ, ਗਿਆਨ ਦਿੰਦਾ, ਜਿਹਦੇ ਨਾਲ ਸਾਨੂੰ ਪਰਮੇਸ਼ਰ ਦੇ ਸੱਚੇ ਦੇਸ਼ ਵਿੱਚ ਵਸਣ ਦਾ, ਉਸ ਸੱਚਖੰਡ ਵਿੱਚ ਵਸਣ ਦਾ ਜਿਹੜਾ ਉਹ ਭੇਦ ਦੱਸਦਾ। ਮਿਲਣਾ ਦੱਸੇ ਹਮੇਸ਼ ਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸੱਚ ਸੁਆਮੀ ਖੇਵਟ ਖੇਡ। ਤੇ ਉਹ ਪਰਮੇਸ਼ਰ ਸਾਨੂੰ ਹਮੇਸ਼ਾ ਹੀ ਆਪਣੇ ਨਾਲ ਮਿਲਣ ਦਾ ਰਸਤਾ ਦੱਸਦਾ ਹੈ, ਕਿਉਂਕਿ ਉਹ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਆ। ਤੇ ਉਸ ਦੀ ਪਰਮੇਸ਼ਰ ਦੀ ਕਿਰਪਾ ਦੇ ਨਾਲ ਸਾਡਾ ਜਿਹੜਾ ਵੀ ਇਸ ਮਤਲਬ ਜਿਹੜਾ ਲੋਕ ਮਾਤ ਵਿੱਚ ਆਪਾਂ ਭਟਕ ਰਹੇ ਹਾਂ, ਉਹਦਾ ਬੇੜਾ ਉਸੇ ਨੇ, ਪਰਮੇਸ਼ਰ ਨੇ ਹੀ ਬੰਨੇ ਲਾਉਣਾ ਹੈ। ਸਾਹਿਬ ਸਤਿਗੁਰ ਤੱਕਦਾ ਬਿਨ ਨੇਤਰ ਨੈਣ ਉਠਾਲ, ਮਿਲਾਪ ਕਰ ਲੇ ਆਪਣੀ ਅੱਖ ਦਾ, ਜੋਤੀ ਦੀਆ ਇੱਕੋ ਬਾਲ। ਤੇ ਉਹ ਪਰਮੇਸ਼ਰ ਜਦੋਂ ਸਾਡੀ ਆਤਮਾ ਤੇ ਆਪਣੇ ਗਿਆਨ ਦਾ ਦੀਆ ਬਾਲ ਦਿੰਦਾ ਹੈ, ਸਾਡੇ ਵਿੱਚ ਜੋਤ ਰੂਪ ਪ੍ਰਕਾਸ਼ ਕਰ ਦਿੰਦਾ ਹੈ, ਤੇ ਸਾਡੇ ਜਿਹੜਾ ਨੇਤਰ ਹੈਗਾ, ਜਿਹੜਾ ਵਿਕਾਰਾਂ 'ਚ ਫਸਿਆ ਹੋਇਆ, ਉਹਨੂੰ ਖੋਲ੍ਹ ਦਿੰਦਾ ਹੈ ਤੇ ਪਰਮੇਸ਼ਰ ਦੇ ਨਾਲ ਸਾਡਾ ਮੇਲ ਹੋ ਜਾਂਦਾ। ਸੁਨੇਹੜਾ ਦੇ ਕੇ ਧੁਰ ਹੱਕ ਦਾ, ਜਲਵਾ ਨੂਰੀ ਦੇ ਜਮਾਲ। ਤੇ ਉਹ ਜਿਹੜਾ ਸਾਨੂੰ ਸੰਦੇਸ਼ਾ ਦਿੰਦਾ, ਉਹ ਧੁਰ ਦਾ ਹੁੰਦਾ, ਕਿਉਂਕਿ ਇਹ ਦੁਨਿਆਵੀ ਜਿਹੜੀ ਮਨਮਤ ਆ, ਇਹਦੇ ਵਿੱਚ ਉਹ ਇਸ ਦੇ ਵਿੱਚ ਕੰਮ ਨਹੀਂ ਆਉਂਦੀ। ਸਿਰਫ ਉਹ ਪਰਮੇਸ਼ਰ ਦਾ ਜਿਹੜਾ ਧੁਰ ਦਾ ਸੰਦੇਸ਼ਾ, ਉਹੀ ਜਿਹੜਾ ਉਹਦਾ ਮੰਨਿਆ ਜਾਂਦਾ ਹੈ। ਨਾਮ ਨਿਧਾਨਾ ਸੱਚ ਦੱਸਦਾ, ਧੁਰ ਦੇ ਕਲਮੇ ਦਏ ਅਹਿਵਾਲ। ਤੇ ਉਹ ਪਰਮੇਸ਼ਰ ਜਿਹੜਾ ਉਹਦਾ ਜਿਹੜਾ ਸੱਚਾ ਨਾਮ ਆ, ਉਸੇ ਦਾ ਧੁਰ ਦਾ ਫਰਮਾਨ ਜਿਹੜਾ ਉਹ ਸਾਨੂੰ ਉਸ ਦੀ ਜਣਾਈ ਕਰਾ ਦਿੰਦਾ। ਝਗੜਾ ਚੁਕਾਵੇ ਕਾਇਆ ਮੱਟ ਦਾ, ਸੱਚ ਵਿਖਾਵੇ ਸੱਚੀ ਧਰਮਸ਼ਾਲ। ਤੇ ਉਸ ਪਰਮੇਸ਼ਰ ਦੇ ਘਰ ਦਾ ਉਹ ਸਾਨੂੰ ਸੱਚਾ ਰਸਤਾ ਦਿਖਾਉਂਦਾ, ਉਸ ਜਗ੍ਹਾ ਦਾ ਸਾਨੂੰ ਗਿਆਨ ਕਰਾਉਂਦਾ। ਤੇ ਸਾਡਾ ਜਿਹੜਾ ਆਪਸ ਵਿੱਚ ਦੁਨਿਆਵੀ ਜਿਹੜਾ ਵਿਕਾਰਾਂ ਦਾ ਝਗੜਾ ਆ, ਜਿਹੜੇ ਸਰੀਰ ਦਾ ਝਗੜਾ, ਜਿਹੜੇ ਪੰਜ ਤੱਤ ਸਰੀਰਾਂ ਦਾ ਆਪਸ ਵਿੱਚ ਜਿਹੜਾ ਸਾਡਾ ਕਾਇਆ ਮਾਟੀ ਦਾ ਝਗੜਾ ਚੱਲ ਰਿਹਾ, ਵਿਕਾਰਾਂ ਦਾ ਝਗੜਾ ਚੱਲ ਰਿਹਾ, ਉਹਦੇ ਬਾਰੇ ਸਾਨੂੰ ਉਹ ਬ੍ਰਹਮ ਮਤ ਦੇ ਕੇ ਸਾਨੂੰ ਆਪਣੇ ਸੱਚੇ ਮਾਰਗ ਦਾ, ਸੱਚੀ ਧਰਮਸ਼ਾਲ ਦਾ ਰਸਤਾ ਜਿਹੜਾ ਉਹ ਵਿਖਾ ਦਿੰਦਾ। ਲਹਿਣਾ ਮੁਕਾਵੇ ਕੂੜੇ ਹੱਟ ਦਾ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਿਰਪਾ ਕਰ ਆਪ ਮਿਹਰਬਾਨ। ਤੇ ਇਹ ਸਾਰਾ ਕੁਛ ਉਸ ਪਰਮੇਸ਼ਰ ਦੀ ਕਿਰਪਾ ਨਾਲ ਹੁੰਦਾ, ਕਿਉਂਕਿ ਉਹ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਆ। ਉਹ ਜਿਹੜਾ ਇਹ ਕੂੜ ਵਿਕਾਰਾਂ ਦੀ ਹੱਟ ਦਾ ਲੈਣਾ ਦੇਣਾ ਹੈ, ਉਸ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਖਤਮ ਹੋਣਾ ਹੈ। ਸਾਹਿਬ ਸਤਿਗੁਰ ਲੋਚਦਾ, ਗੁਰਮੁਖਾਂ ਦੀਦ ਦੀਦਾਰ। ਤੇ ਹੁਣ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਏਕ ਓੰਕਾਰ ਆ, ਉਹਦੀ ਕੀ ਮੰਗ ਆ, ਉਹ ਕੀ ਮੰਗਦਾ ਆ? ਸਾਹਿਬ ਸਤਿਗੁਰ ਲੋਚਦਾ, ਗੁਰਮੁਖਾਂ ਦੀਦ ਦੀਦਾਰ। ਉਹ ਸਿਰਫ ਆਪਣੇ ਗੁਰਮੁਖਾਂ ਦਾ, ਭਗਤਾਂ ਦਾ, ਜਿਹੜੇ ਉਹਦੇ ਸੰਤ ਸੁਹੇਲੇ ਸੱਜਣ ਮੀਤ ਆ, ਸਿਰਫ ਉਹਨਾਂ ਦਾ ਦੀਦਾਰ, ਉਹਨਾਂ ਦੇ ਦਰਸ਼ਨ ਨੂੰ ਉਹਦੀ ਡਿਮਾਂਡ ਹੁੰਦੀ ਆ।
ਜੁਗ ਚੌਂਕੜੀ ਇਹੋ ਸੋਚਦਾ, ਕਿਸ ਬਿਧ ਨਿਭਾਂ ਭਗਤਾਂ ਨਾਲ। ਤੇ ਪਰਮੇਸ਼ਰ ਪਰਮਾਤਮਾ ਹਮੇਸ਼ਾ ਹੀ ਜੁਗਾਂ ਜੁਗਾਂ ਤੋਂ, ਚਾਰ ਜੁਗਾਂ ਤੋਂ ਇਹੀ ਸੋਚਦਾ ਹੈ ਕਿ ਮੈਂ ਆਪਣੇ ਭਗਤਾਂ ਦੇ ਨਾਲ ਕਿੱਦਾਂ ਮਿਲਾਂ, ਕਿੱਦਾਂ ਰਵਾਂ। ਵਕਤ ਸੁਹੰਜਣਾ ਕਰਾਂ ਮੌਜ ਦਾ, ਗੁਰਮੁਖਾਂ ਗੁਰਸਿੱਖਾਂ ਹੋ ਦਿਆਲ। ਕਿਉਂਕਿ ਪਰਮੇਸ਼ਰ ਨੂੰ ਉਹੀ ਵਕਤ ਸੋਹਣਾ ਲੱਗਦਾ ਜਦੋਂ ਉਹ ਆਪਣੇ ਭਗਤ ਪਿਆਰਿਆਂ ਨਾਲ ਉਹਨਾਂ ਦਾ ਉਹਦਾ ਮੇਲ ਹੁੰਦਾ ਵਾ, ਤੇ ਉਹਨਾਂ ਦੇ ਉੱਤੇ ਮੇਲ ਹੋ ਕੇ ਜਦੋਂ ਪਰਮੇਸ਼ਰ ਖੁਸ਼ ਹੋ ਕੇ ਆਪਣੇ ਗੁਰਸਿੱਖਾਂ ਤੇ ਦਿਆਲ ਹੁੰਦਾ ਵਾ। ਝਗੜਾ ਮੁਕਾਵਾਂ ਕੂੜੀ ਚੋਗ ਦਾ, ਮਾਣਕ ਮੋਤੀ ਇੱਕ ਖਵਾਲ। ਕਿਉਂਕਿ ਪਰਮੇਸ਼ਰ ਦੀ ਇੱਕੋ ਹੀ ਮੰਗ ਆ ਕਿ ਤੁਸੀਂ ਵਿਕਾਰਾਂ ਤੋਂ ਦੂਰ ਰਹੋ, ਕਿ ਮੈਂ ਕਿੱਦਾਂ ਇਹਨਾਂ ਸਾਰਿਆਂ ਨੂੰ ਇਹ ਕੂੜ ਵਿਕਾਰਾਂ ਤੋਂ ਦੂਰ ਕਰਕੇ ਤੇ ਆਪਣੀ ਬ੍ਰਹਮ ਮਤ ਦਾ ਮਾਣਕ ਮੋਤੀ ਜਿਹੜਾ ਉਹ ਇਹਨਾਂ ਨੂੰ ਖਵਾਵਾਂ। ਲੈਣਾ ਗਵਾਵਾਂ ਹਉਮੈ ਰੋਗ ਦਾ, ਪ੍ਰੇਮ ਪ੍ਰੀਤੀ ਭਰ ਭੰਡਾਰ। ਤੇ ਇਹਨਾਂ ਦਾ ਜਿਹੜਾ ਇਹ ਹਉਮੈ ਰੋਗ ਦਾ ਲੈਣਾ ਦੇਣਾ, ਇਹ ਮੈਂ ਖਤਮ ਕਰਕੇ ਇਹਨਾਂ ਦੇ ਵਿੱਚ ਪ੍ਰੇਮ ਪਿਆਰ ਭਰਾਂ। ਕਿਉਂਕਿ ਪਰਮੇਸ਼ਰ ਦੇ ਬੱਚੇ ਆਪਾਂ ਸਾਰੇ ਹਾਂ, ਕਿਉਂਕਿ ਉਹ ਚਾਹੁੰਦਾ ਹੈ ਕਿ ਸਾਰੇ ਬੱਚੇ ਮੇਰੇ ਆਪਸ ਵਿੱਚ ਪ੍ਰੇਮ ਮੁਹੱਬਤ ਨਾਲ ਰਹਿਣ, ਇੱਕ ਦੂਜੇ ਨਾਲ ਪਿਆਰ ਕਰਨ। ਜਦੋਂ ਉਹਨਾਂ ਦੇ ਵਿੱਚ ਆਪਸ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਝਗੜਾ ਹੁੰਦਾ ਤੇ ਜਿਵੇਂ ਮਾਂ ਪਿਓ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਉੱਦਾਂ ਪਰਮੇਸ਼ਰ ਵੀ ਜਿਹੜਾ ਸਾਡਾ ਉਹ ਇਸ ਗੱਲ ਵਿੱਚ ਨਾਰਾਜ਼ ਹੁੰਦਾ। ਤੇ ਉਹਦੀ ਇਹੋ ਹੀ ਮੰਗ ਹੁੰਦੀ ਆ ਕਿ ਇਹਨਾਂ 'ਚੋਂ ਜਿਹੜੇ ਹਉਮੈ ਰੋਗ ਆ ਇਹ ਸਾਰੇ ਖਤਮ ਹੋ ਜਾਣ ਤੇ ਇਹਨਾਂ ਦੇ ਵਿੱਚ ਪ੍ਰੇਮ ਪ੍ਰੀਤੀ ਜਿਹੜੀ ਉਹ ਭਰ ਜਾਵੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸੱਚ ਆਧਾਰ। ਤੇ ਉਹ ਪਰਮੇਸ਼ਰ ਹੀ ਆ ਜਿਹੜਾ ਸਾਨੂੰ ਸੱਚ ਦਾ ਰਸਤਾ ਦਿਖਾਉਂਦਾ ਆ ਤੇ ਸਾਡੇ ਤੇ ਕਿਰਪਾ ਕਰਦਾ ਹੈ। ਸਾਹਿਬ ਸਤਿਗੁਰ ਭਾਖਦਾ, ਅਣਡਿਠੜੀ ਕਾਰ ਜਣਾਈਆ। ਤੇ ਸੱਚੇ ਪਾਤਸ਼ਾਹ ਪਰਮੇਸ਼ਰ ਜਿਹੜਾ ਉਹ ਸਾਰਿਆਂ ਦੀ ਹਰ ਜਗ੍ਹਾ ਦਾ, ਹਰ ਨਾ ਜਾਣਨ ਵਾਲੀ ਚੀਜ਼ ਦਾ ਵੀ ਉਹਨੂੰ ਭੇਦ ਆ, ਜਿਹੜਾ ਸਾਡੀ ਪਹੁੰਚ ਤੋਂ ਵੀ ਬਾਹਰ ਆ। ਹਰ ਚੀਜ਼ ਦਾ ਉਹ ਜਰੇ ਜਰੇ ਦਾ ਉਹ ਲੇਖਾ ਜੋਖਾ ਰੱਖਦਾ ਹੈ। ਸਾਹਿਬ ਸਤਿਗੁਰ ਭਾਖਦਾ, ਅਣਡਿਠੜੀ ਕਾਰ ਜਣਾਈਆ, ਧੁਰ ਸੰਦੇਸ਼ਾ ਇੱਕੋ ਆਖਦਾ, ਪਾਰ ਬ੍ਰਹਮ ਬੇਪਰਵਾਹੀਆ। ਤੇ ਉਸ ਪਰਮੇਸ਼ਰ ਦਾ ਜਿਹੜਾ ਸੰਦੇਸ਼ ਆ ਉਹ ਧੁਰ ਦਾ ਹੁੰਦਾ ਹੈ। ਤੇ ਉਹੀ ਪਰਮੇਸ਼ਰ ਦਾ ਜਿਹੜਾ ਸੰਦੇਸ਼ਾ ਆ ਇਹ, ਕਿਉਂਕਿ ਉਹ ਪਾਰ ਬ੍ਰਹਮ ਆ, ਇਹ ਉਹਦੀ ਬੇਪਰਵਾਹੀ ਹੈ। ਸਾਚਾ ਰਹਿਣਾ ਪ੍ਰਭ ਚਰਨ ਨਿਵਾਸ ਦਾ, ਕੂੜੀ ਕਿਰਿਆ ਜਗਤ ਵਿਖਾਈਆ। ਤੇ ਸਾਚਾ ਜਿਹੜਾ ਸਾਡਾ ਰਹਿਣਾ ਉਸ ਪਰਮੇਸ਼ਰ ਦੇ ਚਰਨ ਆ, ਕਿ ਉਸ ਪਰਮੇਸ਼ਰ ਦੇ ਚਰਨਾਂ 'ਚ ਰਹਿਣਾ, ਬ੍ਰਹਮ 'ਚ ਰਹਿਣਾ ਆ ਤੇ ਵਿਕਾਰਾਂ ਤੋਂ ਦੂਰ ਰਹਿਣਾ ਹੈ। ਕਿ ਕੂੜੀ ਕਿਰਿਆ ਜਗਤ ਵਿਖਾਈਆ, ਜਿਹੜੇ ਜਗਤ ਦੇ ਵਿੱਚ ਕੂੜ ਵਿਕਾਰ ਇਹਨਾਂ ਤੋਂ ਆਪਾਂ ਜਿਹੜੇ ਸਾਨੂੰ ਦਿਖਾਏ ਉਸ ਤੋਂ ਦੂਰ ਰਹਿਣਾ। ਲਹਿਣਾ ਪੂਰਾ ਹੋਵੇ ਆਸ ਦਾ, ਮਿਲ ਸਤਿਗੁਰ ਖੁਸ਼ੀ ਮਨਾਈਆ। ਤੇ ਉਹ ਪਰਮੇਸ਼ਰ ਕਹਿੰਦਾ ਮੇਰੀ ਇਹੋ ਹੀ ਆਸ ਆ ਕਿ ਜਿਹੜਾ ਮੇਰੇ ਨਾਲ ਮਿਲ ਜਾਓ ਤੇ ਇਹੋ ਹੀ ਮੈਨੂੰ ਜਿਹੜੀ ਆ ਖੁਸ਼ੀ ਮਿਲਦੀ ਹੈ ਇਸ ਗੱਲ 'ਚ। ਨੂਰ ਹੋਵੇ ਸੱਚੇ ਪ੍ਰਕਾਸ਼ ਦਾ, ਜੋਤੀ ਜੋਤ ਡਗਮਗਾਈਆ। ਤੇ ਫਿਰ ਸਾਰੇ ਪਾਸੇ ਜਿਹੜਾ ਸੱਚ ਹੀ ਸੱਚ ਹੋਵੇ, ਸੱਚ ਦਾ ਪ੍ਰਕਾਸ਼ ਹੋਵੇ। ਧਾਮ ਮਿਲੇ ਨਿਜ ਘਰ ਨਿਵਾਸ ਦਾ, ਅਸਥਾਨ ਭੂਮਿਕਾ ਸੋਭਾ ਪਾਈਆ।
ਗੁਰਮੁਖ ਗੁਰਸਿੱਖ ਰੂਪ ਬਣ ਜਾਏ ਸੱਚੇ ਦਾਸ ਦਾ, ਤੇ ਸਾਰੇ ਪਰਮੇਸ਼ਰ ਦੀ ਕਿਰਪਾ ਦੇ ਵਿੱਚ ਰਹਿਣ ਤੇ ਉਹਨਾਂ ਦੀ ਸੋਭਾ ਵਧੇ। ਤੇ ਜਿਹੜੇ ਗੁਰਸਿੱਖ ਆ, ਉਹ ਪਰਮੇਸ਼ਰ ਦੇ ਦਾਸ ਬਣ ਕੇ ਉਹਦੀ ਆਗਿਆ ਦਾ ਪਾਲਣ ਕਰਨ ਵਾਲੇ, ਉਹਦੀ ਬ੍ਰਹਮ ਮਤ 'ਚ ਰਹਿਣ ਵਾਲੇ, ਪ੍ਰੇਮ ਪਿਆਰ ਕਰਨ ਵਾਲੇ, ਸਾਰੇ ਭਗਤ ਵੀ ਆਪਸ 'ਚ ਪ੍ਰੇਮ ਕਰਨ ਵਾਲੇ ਹੋਣ ਤੇ ਉਹ ਪਰਮੇਸ਼ਰ ਦੇ ਦਾਸ ਮੀਨਸ ਕਿ ਜੋ ਪਰਮੇਸ਼ਰ ਨੇ ਸਾਨੂੰ ਗ੍ਰੰਥ ਨੰਬਰ 1 ਤੋਂ ਲੈ ਕੇ ਗ੍ਰੰਥ ਨੰਬਰ 24 ਤੱਕ ਵਿੱਚ ਜੋ ਵੀ ਸਾਨੂੰ ਹਰਬਾਣੀ ਲਿਖਾਈ, ਜੋ ਸਿੱਖਿਆਵਾਂ ਲਿਖਾਈਆਂ, ਉਹਦੀ ਇਨ ਬਿਨ ਜਿਹੜੀ ਆਪਾਂ ਪਾਲਣਾ ਕਰੀਏ, ਉਹਦੇ ਤੇ ਚੱਲੀਏ ਤੇ ਫੇਰ ਹੀ ਅਸੀਂ ਪਰਮੇਸ਼ਰ ਦੇ ਸੱਚੇ ਦਾਸ ਕਹਾ ਸਕਦੇ ਹਾਂ। ਸੇਵਕ ਆਪਣਾ ਨਾਉ ਪ੍ਰਗਟਾਈਆ, ਤੇ ਜਿੰਨੇ ਵੀ ਜਨ ਭਗਤ ਆ, ਆਪਣੇ ਆਪ ਨੂੰ ਸੇਵਕ ਕਹਿਣ। ਲੈਣਾ ਦੇਣਾ ਮੁੱਕ ਜਾਏ ਅਗਲੀ ਪਿਛਲੀ ਬਾਤ ਦਾ, ਲੇਖਾ ਕਰਮ ਦੇ ਗਵਾਈਆ। ਤਾਂ ਹੀ ਪਰਮੇਸ਼ਰ ਨੇ ਸਾਡਾ ਅਗਲਾ ਪਿਛਲਾ ਜਿਹੜੇ ਸਾਡੇ ਮਾੜੇ ਕਰਮ ਕੀਤੇ, ਅਗਲੇ ਸਾਰੇ ਜਿਹੜੇ ਉਹ ਸਾਰੇ ਸਾਡੇ ਲੈਣੇ ਦੇਣੇ ਉਹਨੇ ਖਤਮ ਕਰਨੇ ਆ। ਮਾਣ ਮਿਲ ਜਾਏ ਭਗਤਾਂ ਦੀ ਜਮਾਤ ਦਾ, ਗੁਰਮੁਖ ਗੁਰਮੁਖਾਂ ਨਾਲ ਮਿਲਾਈਆ। ਤੇ ਫਿਰ ਸਾਡੇ ਵਿੱਚ ਜੇ ਸਾਰੇ ਹੀ ਇੱਦਾਂ ਦੇ ਗੁਣ ਆ ਜਾਣਗੇ ਤੇ ਫਿਰ ਅਸੀਂ ਕੀ ਹੋ ਜਾਵਾਂਗੇ? ਭਗਤਾਂ ਦੀ ਜਮਾਤ ਵਿੱਚ ਸ਼ਾਮਲ ਹੋ ਜਾਵਾਂਗੇ। ਸਾਡੀ ਵੀ ਐਂਟਰੀ ਜਿਹੜੀ ਉਹ ਭਗਤਾਂ ਵਿੱਚ ਹੋ ਜਾਏਗੀ। ਤੇ ਫਿਰ ਹੀ ਜਿਹੜੇ ਗੁਰਮੁਖ ਆ, ਗੁਰਮੁਖਾਂ ਦੇ ਨਾਲ ਉਹਨਾਂ ਦਾ ਮਿਲਾਪ ਹੋਏਗਾ। ਅੰਧਿਆਰਾ ਮਿਟ ਜਾਏ ਕੂੜੀ ਰਾਤ ਦਾ, ਸਾਚਾ ਚੰਦ ਕਰੇ ਰੁਸ਼ਨਾਈਆ। ਤੇ ਫਿਰ ਪਰਮੇਸ਼ਰ ਦੀ ਕਿਰਪਾ ਦੇ ਨਾਲ ਜਿਹੜਾ ਸਾਡੇ 'ਚ ਵਿਕਾਰਾਂ ਦਾ ਅੰਧੇਰਾ, ਸਾਡੇ ਆਪਸ ਵਿੱਚ ਡਿਫਰੈਂਸਸ ਆ, ਉਹ ਸਾਰੇ ਖਤਮ ਹੋ ਜਾਣਗੇ। ਤੇ ਸਾਡੇ ਵਿੱਚ ਜਿਹੜਾ ਆ ਸੂਰਜ ਚੰਦ ਦੀ ਰੋਸ਼ਨੀ ਜਿਹੜੀ ਆ, ਚੰਦ ਜਿਹੜਾ ਰੋਸ਼ਨ ਹੋ ਜਾਏਗਾ, ਸਾਡੇ ਅੰਦਰ ਗਿਆਨ ਦਾ ਜਿਹੜਾ ਵਾ ਪ੍ਰਕਾਸ਼ ਹੋ ਜਾਏਗਾ ਤੇ ਕੂੜ ਵਿਕਾਰਾਂ ਦੇ ਅੰਧੇਰਾ ਜਿਹੜਾ ਉਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਖਤਮ ਹੋ ਜਾਏਗਾ। ਤਾਂ ਹੀ ਪੋਸੀਬਲ ਆ ਕਿ ਜੇ ਅਸੀਂ ਪਰਮੇਸ਼ਰ ਦੀ ਦਿੱਤੀ ਹੋਈ ਸਿੱਖਿਆ ਤੇ ਬ੍ਰਹਮ ਮਤ ਤੇ ਚੱਲਾਂਗੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧੁਰ ਦਾ ਹੁਕਮ ਇੱਕੋ ਵਾਚ ਦਾ, ਬਚਨ ਆਪਣਾ ਦੇ ਸੁਣਾਈਆ। ਤੇ ਉਸ ਪਰਮੇਸ਼ਰ ਜਿਹੜਾ ਸਾਡਾ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਉਹ ਪਰਮੇਸ਼ਰ ਜਿਹੜਾ ਸਾਨੂੰ ਇਹੀ ਸੱਚਾ ਵਰ ਦੇਵੇ, ਸਾਨੂੰ ਆਸ਼ੀਰਵਾਦ ਦੇਵੇ, ਸਾਡੇ ਤੇ ਕਿਰਪਾ ਕਰੇ। ਤੇ ਉਸ ਪਰਮੇਸ਼ਰ ਦਾ ਜਿਹੜਾ ਧੁਰ ਦਾ ਹੁਕਮ ਆ, ਉਹ ਇੱਕੋ ਵਾਰੀ ਇੱਕ ਬਚਨ ਸੁਣਾਉਂਦਾ, ਬਾਰ-ਬਾਰ ਨਹੀਂ ਹੁੰਦਾ। ਤੇ ਉਸ ਪਰਮੇਸ਼ਰ ਦਾ ਬਚਨ ਜਿਹੜਾ ਉਹ ਸਾਡੇ ਤੇ ਅਸਰ ਕਰੇ ਤੇ ਉਸ ਪਰਮੇਸ਼ਰ ਦੀ ਬ੍ਰਹਮ ਮਤ ਤੇ ਚੱਲੀਏ ਤੇ ਆਪਣੀ ਮਨ ਮਤ ਤੇ ਜਿਹੜਾ ਉਹਨੂੰ ਕੰਟਰੋਲ ਕਰਕੇ ਉਹਨੂੰ ਖਤਮ ਕਰੀਏ, ਤਾਂ ਹੀ ਅਸੀਂ ਪਰਮੇਸ਼ਰ ਦੇ ਸੰਤ ਸੁਹੇਲੇ ਸੱਜਣ ਮੀਤ ਬਣ ਸਕਦੇ ਹਾਂ ਤੇ ਤਾਂ ਹੀ ਫੇਰ ਹੀ ਉਹਦੀ ਕਿਰਪਾ ਦੇ ਨਾਲ ਉਹ ਸਾਨੂੰ ਜਿਹੜਾ ਉਹ ਤਾਰੂਗਾ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰਬਾਣੀ ਨੂੰ ਸਮਾਪਤ ਕਰਨ ਦੀ ਹਰ ਸੰਗਤ ਪਾਸੋਂ, ਸੱਚੇ ਪਾਤਸ਼ਾਹ ਜੀ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।